ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਆਪਾਂ ਬਣਾਉਣ ਲੱਗੇ ਆ ਬੇਸਣ ਦੀ ਭੁਰਜੀ। ਤੇ ਆਪਾਂ ਆ ਲਏ ਆ ਤਿੰਨ ਚਾਰ ਗੰਢੇ, ਇਹਨਾਂ ਨੂੰ ਲੰਬੇ ਲੰਬੇ ਕੱਟਾਂਗੇ। ਠੀਕ ਹੈ ਜੀ। ਆ ਦੇਖੋ, ਮੈਂ ਤੁਹਾਨੂੰ ਇਹਨਾਂ ਨੂੰ ਤਾਂ ਭਲਾ ਬਾਅਦ ਵਿੱਚ ਵੀ ਧੋ ਲੇ, ਕੋਈ ਡਰ ਨਹੀਂ ਹੁੰਦਾ। ਪਹਿਲਾਂ ਵੀ ਪਹਿਲਾਂ ਧੋਣ ਦੀ ਕੋਈ ਲੋੜ ਨਹੀਂ ਹੁੰਦੀ, ਬਾਅਦ ਚ ਵੀ ਧੋ ਸਕਦੇ ਆਪਾਂ, ਜਦੋਂ ਕੱਟ ਲਿਆ ਆਪਾਂ ਲੰਬੇ ਲੰਬੇ। ਇਹਨਾਂ ਨੂੰ ਐ ਕੱਟਾਂਗੇ, ਇਹਨਾਂ ਨੂੰ ਦੋ ਭਾਗਾਂ 'ਚ ਕੱਟ ਲਏ ਬੋਨ ਕੇ ਇਹਨਾਂ ਨੂੰ ਬਿਲਕੁਲ ਲੰਬੇ ਲੰਬੇ ਪਤਲੇ ਪਤਲੇ ਕੱਟਾਂਗੇ ਇਸ ਤਰ੍ਹਾਂ ਕਰਕੇ, ਕਿਉਂਕਿ ਇਹ ਆਪੇ ਖਿੱਲਰ ਜਾਂਦੇ ਹੁੰਦੇ ਨੇ। ਜੇ ਮੇਰਾ ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲੈਣ। ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਕਿਉਂਕਿ ਮੈਂ ਸਾਰੀਆਂ ਰਲਵੀਆਂ ਮਿਲਵੀਆਂ ਵੀਡੀਓ ਪਾਉਂਦੀ ਹਾਂ ਜੀ। ਮੈਂ ਸਿਲਾਈ ਦੀਆਂ ਵੀ ਅਤੇ ਬਾਬਾ ਦੀਪ ਸਿੰਘ ਦੇ ਬਲੌਗ ਵੀ, ਹੋਰ ਇੱਦਾਂ ਦੀਆਂ ਸਾਰੀਆਂ ਵੀਡੀਓ ਪਾਉਂਦੀ ਰਹਿੰਦੀ ਹਾਂ ਮੈਂ, ਤਾਂ ਕਰਕੇ ਅਤੇ ਮੈਂ ਤੁਹਾਨੂੰ ਕਹਿੰਦੀ, ਜਿਹੜੇ ਵੀ ਮੇਰੇ ਨਵੇਂ ਆਏ ਆ ਚੈਨਲ 'ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ, ਲਾਈਕ ਸ਼ੇਅਰ ਕਰਿਆ ਕਰੋ ਵੀਰੇ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ। ਅਤੇ ਹੁਣ ਆਪਾਂ ਬਣਾਉਂਦੇ ਆ ਅੱਜ ਬੇਸਣ ਦੀ ਭੁਰਜੀ ਅਤੇ ਫਿਰ ਤੁਹਾਨੂੰ ਦਿਖਾਉਂਦੇ ਆ। ਬੰਦ ਕਰਦੇ। ਆਪਾਂ ਇਹਦੇ ਵਿੱਚ ਬੇਸਣ ਘੋਲਾਂਗੇ ਹੁਣ। ਦੇਖੋ ਜੀ, ਆਪਾਂ ਇੰਨਾ ਬੇਸਣ ਪਾ ਲਿਆ ਤੇ ਹੁਣ ਇਹਦੇ 'ਚ ਆਪਾਂ ਪਾਵਾਂਗੇ ਮਾੜਾ ਜਿਹਾ ਜੀਰਾ ਵੀ ਪਾਵਾਂਗੇ ਤੇ ਆਹ ਥੋੜ੍ਹੀ ਜਿਹੀ ਅਜਵਾਇਣ, ਠੀਕ ਹੈ ਜੀ। ਫਿਰ ਆਪਾਂ ਇੱਕ ਚਮਚਾ ਨਮਕ ਦਾ ਪਾ ਲਾਂਗੇ ਛੋਟਾ। ਉਸ ਤੋਂ ਬਾਅਦ ਫਿਰ ਆਪਾਂ ਸਬਜ਼ੀ ਵਿੱਚ ਨਮਕ ਪਾਵਾਂਗੇ, ਠੀਕ ਹੈ ਜੀ। ਪਾਣੀ ਨਾ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ ਕਿ ਜਿਹੜੀਆਂ ਇਹਦੇ ਵਿੱਚ ਗੁਠਲੀਆਂ ਨਾ ਵੱਝ ਜਾਣ ਇੱਕਦਮ ਪਾਣੀ ਪਾਉਣ ਨਾਲ। ਇਹ ਜ਼ਿਆਦਾ ਪਤਲਾ ਨਹੀਂ ਘੋਲ ਬਣਾਉਣਾ ਹੁੰਦਾ, ਇਹ ਨੋਰਮਲ ਘੋਲ ਬਣਾਉਣਾ ਹੁੰਦਾ ਵੀ ਬਾਹਲਾ ਕਰੜਾ ਵੀ ਨਹੀਂ ਹੋਣਾ ਚਾਹੀਦਾ ਅਤੇ ਬਾਹਲਾ। ਦੇਖੋ ਵਾਹਿਗੁਰੂ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਮੈਂ ਮਿਕਸ ਬਲੌਗ ਪਾਉਂਦੀ ਹਾਂ, ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮੇਰੇ ਆਪਣਾ ਕੀ ਦੱਸਾਂ ਜੀ ਤੁਹਾਨੂੰ, ਮੇਰੇ ਕੋਲ ਹੋਰ ਕੋਈ ਵੀ ਪਲੇਟਫਾਰਮ ਹੈ ਨਹੀਂ ਗਾ, ਮੇਰਾ ਕਮਾਈ ਦਾ ਸਾਧਨ ਇਹੀ ਆ ਬਸ। ਅਤੇ ਕਿਉਂਕਿ ਮੈਂ ਤੁਹਾਨੂੰ ਜੇ ਆਪਣੀ ਕਹਾਣੀ ਸੁਣਾਉਣ ਲੱਗ ਜਾਂ ਤਾਂ ਹਰ ਇੱਕ ਇਨਸਾਨ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਣੀ ਆ, ਪਰ ਜੇ ਸੋਚੀਏ ਤਾਂ ਆਪਾਂ ਸਭ ਨਾਨਕ ਦੁਖੀਆ ਸਭ ਸੰਸਾਰ, ਹੈ ਨਾ। ਤੁਹਾਨੂੰ ਨਹੀਂ ਪਤਾ ਕਿ ਜਗਜੀਤ ਅੱਜ ਇਸ ਟਾਈਮ 'ਚ ਕਿੰਨੀ ਦੁਖੀ ਆ, ਹੈ ਨਾ। ਪਰ ਜੇ ਆਪਾਂ ਹਰ ਵਾਰ ਇੱਦਾਂ ਹੀ ਬੋਲਦੇ ਰਵਾਂਗੇ ਮੈਂ ਦੁਖੀ ਹਾਂ, ਮੈਂ ਦੁਖੀ ਹਾਂ, ਕੋਈ ਨਹੀਂ ਸੁਖੀ ਕਰਕੇ ਜਾਂਦਾ ਉਸ ਪਰਮਾਤਮਾ ਤੋਂ ਬਿਨਾਂ। ਅਤੇ ਚਲੋ ਠੀਕ ਹੈ, ਮੇਰੇ ਕੋਲੇ ਬਸ ਇੰਨਾ ਕੁ ਹੈਗਾ ਵੀ ਮੈਂ ਸਿਲਾਈ ਦਾ ਕੰਮ ਕਰਦੀ ਹਾਂ, ਛੋਟਾ ਜਿਹਾ ਹੁਨਰ ਪਰਮਾਤਮਾ ਨੇ ਦਿੱਤਾ ਹੋਇਆ। ਮੈਂ ਉਹਦੀਆਂ ਵੀ ਵੀਡੀਓ ਵੀ ਮੈਂ ਘੱਟ ਬਣਾਉਂਦੀ ਹਾਂ, ਜ਼ਿਆਦਾਤਰ ਤਾਂ ਮੈਂ ਬਾਬਾ ਦੀਪ ਸਿੰਘ ਦੇ ਬਲੋਗ ਪਾਉਂਦੀ ਹਾਂ ਜਾਂ ਇੱਦਾਂ ਦੀ ਕੋਈ ਛੋਟੀ ਮੋਟੀ ਰੈਸਿਪੀ ਦੀ ਪਾ ਦਿੰਦੀ ਹਾਂ, ਹੈ ਨਾ। ਅਤੇ ਤੁਸੀਂ ਉਹਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਪਲੀਜ਼, ਮੇਰੀ ਰਿਕੁਐਸਟ ਹੈ। ਅਤੇ ਆਹ ਹੁਣ ਆਪਾਂ ਵੇਸਣ ਦਾ ਘੋਲ ਬਣਾ ਲਿਆ, ਠੀਕ ਹੈ ਜੀ। ਹੁਣ ਇਹਨੂੰ ਦੋ ਮਿੰਟ ਆਪਾਂ ਰੈਸਟ ਕਰਨ ਦੇਵਾਂਗੇ ਤੇ ਉਸ ਤੋਂ ਬਾਅਦ ਹੁਣ ਆਪਾਂ ਕਰਦੇ ਹਾਂ ਤੜਕਾ ਭੁੰਨਦੇ ਹਾਂ, ਠੀਕ ਹੈ ਜੀ। ਦੇਖੋ ਜੀ, ਆਪਣਾ ਤੇਲ ਹੋ ਗਿਆ ਗਰਮ, ਠੀਕ ਹੈ। ਅਜਵਾਇਣ ਮੈਂ ਥੋੜ੍ਹੀ ਜਿਹੀ ਉਹਦੇ 'ਚ ਵੀ ਪਾਈ ਸੀ, ਬੇਸਣ 'ਚ ਵੀ, ਅਤੇ ਥੋੜ੍ਹੀ ਜਿਹੀ ਅਜਵਾਇਣ ਮੈਂ ਇਹਦੇ ਵਿੱਚ ਵੀ ਪਾਉਂਗੀ, ਕਿਉਂਕਿ ਮੈਨੂੰ ਨਾ ਮੈਂ ਹਰੇਕ ਸਬਜ਼ੀ ਦੇ ਵਿੱਚ ਅਜਵਾਇਣ ਪਾਉਣੀ ਹੀ ਪਾਉਂਦੀ ਆ। ਬਾਈ ਦਾ ਵੇਸਣ ਵਾਲੀ ਸਬਜ਼ੀ ਦੇ ਵਿੱਚ ਤਾਂ ਆਪਾਂ ਨੂੰ ਬਹੁਤ ਹੀ ਜ਼ਰੂਰੀ ਹੁੰਦੀ ਹੈ ਪਾਉਣੀ। ਤੇਲ ਗਰਮ ਹੋ ਗਿਆ ਆਪਣਾ, ਹੁਣ ਆਪਾਂ ਪਾ ਦਾਂਗੇ ਜੀਰਾ। ਇਹ ਆਪਾਂ ਜੀਰਾ ਪਾਤਾ, ਜਦੋਂ ਆਪਣਾ ਜੀਰਾ ਚਟਕ ਗਿਆ ਪੂਰਾ, ਫਿਰ ਆਪਾਂ ਪਾਵਾਂਗੇ ਲੰਬੇ ਲੰਬੇ ਪਿਆਜ਼ ਕੱਟੇ ਹੋਏ। ਪਿਆਜ਼ ਆਪਾਂ ਲੰਬੇ ਲੰਬੇ ਕੱਟੇ ਆ, ਇਹ ਆਪੇ ਖੁੱਲ੍ਹ ਜਾਣਗੇ, ਇਹਦੀਆਂ ਪਰਤਾਂ ਖੁੱਲ੍ਹ ਜਾਣਗੀਆਂ ਜਦੋਂ ਇਹ ਤੜਕਾ ਲੱਗ ਗਿਆ। ਇਹ ਕੱਟ ਕੇ ਧੋਤੇ ਸੀ ਤਾਂ ਹੀ ਛਿੱਟੇ ਮਾਰੀ ਜਾਂਦੀ ਹੈ। ਦੇਖੋ ਜੀ, ਆਵੇ ਸਾਰੇ ਪਿਆਜ਼ ਅਲੱਗ-ਅਲੱਗ ਹੋ ਗਏ ਹਨ। ਜਦੋਂ ਆਪਣੇ ਘਰੇ ਕੋਈ ਵੀ ਸਬਜ਼ੀ ਨਾ ਹੋਵੇ ਤਾਂ ਵੈਸੇ ਇੱਦਾਂ ਬੇਸਣ ਦੀ ਭੁਰਜੀ ਬਣਾ ਕੇ ਆਪਾਂ ਫੁਲਕਾ ਛਕ ਸਕਦੇ ਹਾਂ, ਠੀਕ ਹੈ ਜੀ। ਇਹ ਆਪਾਂ ਥੋੜ੍ਹਾ ਲਸਣ ਦਾ ਪੇਸਟ ਪਾਤਾ ਇਹਦੇ ਵਿੱਚ। ਇਹ ਦੇਖੋ, ਆਪਾਂ ਥੋੜ੍ਹਾ ਜਿਹਾ ਨਾ ਇਹਦੇ ਵਿੱਚ ਪਹਿਲਾਂ ਨਮਕ ਪਾ ਦਿਆਂਗੇ, ਕਿਉਂਕਿ ਜਦੋਂ ਆਪਾਂ ਨਮਕ ਪਾ ਦਈਏ ਨਾ, ਗੰਢੇ ਆਪਣੇ ਛੇਤੀ ਗਲ ਜਾਂਦੇ ਆ।
ਇੱਕ ਆਪਾਂ ਪਾਵਾਂਗੇ ਟਮਾਟਰ ਇਹਦੇ ਵਿੱਚ, ਬਰੀਕ ਕੱਟਿਆ ਹੋਇਆ। ਇਹ ਵੀ ਜੀ ਨਮਕ ਪਾਇਆ ਹੋਇਆ ਵੀ, ਇਹਨੇ ਵੀ ਛੇਤੀ ਗਲ ਜਾਣਾ। ਗੈਸ ਕਰ ਦਾਂਗੇ ਸਿਮ ਆਪਾਂ। ਹੁਣ ਇਹਨੂੰ ਆਪਾਂ ਢੱਕ ਦਿੰਦੇ ਹਾਂ ਥੋੜ੍ਹਾ ਜਿਹਾ ਟਾਈਮ। ਦੇਖੋ ਜੀ, ਆਪਣਾ ਤੜਕਾ ਤੇਲ ਛੱਡਦਾ ਜਾਂਦਾ। ਹੁਣ ਆਪਾਂ ਪਾਉਂਦੇ ਹਾਂ ਇਹਦੇ ਵਿੱਚ ਮਸਾਲੇ, ਜਿਹੜੇ ਆਪਣੇ ਘਰ ਦੇ ਵਿੱਚ ਆਪਣੇ ਕੋਲੇ ਮਸਾਲੇ ਹੈਗੇ ਆ ਜੀ, ਮੈਂ ਤਾਂ ਉਹੀ ਪਾਉਂਗੀ। ਮੇਰੇ ਕੋਲੇ ਜ਼ਿਆਦਾ ਮਸਾਲੇ ਹੈ ਨਹੀਂ ਕਿ ਜਿਹੜੇ ਜਿਹੜੇ ਮਸਾਲੇ ਆਪਾਂ ਆਮ ਸਬਜ਼ੀ 'ਚ ਵਰਤਦੇ ਹਾਂ, ਮੈਂ ਉਹੀ ਉਹੀ ਮਸਾਲੇ ਪਾਉਂਗੀ ਇਹਦੇ ਵਿੱਚ। ਠੀਕ ਹੈ ਜੀ। ਐਂ ਤਾਂ ਜੇ ਹਰੀਆਂ ਮਿਰਚਾਂ ਪਾਉਣੀਆਂ ਹੋਣ ਤਾਂ ਹਰੀਆਂ ਵੀ ਪਾ ਸਕਦੇ, ਬਟ ਮੈਂ ਤਾਂ ਇਹ 'ਚ ਲਾਲ ਮਿਰਚ ਦਾ ਪਾਊਡਰ ਪਾਇਆ। ਉਹ ਤਾਂ ਆਪਣੀ ਇੱਛਾ ਹੁੰਦੀ ਹੈ, ਜੇ ਕੋਈ ਜ਼ਿਆਦਾ ਹਲ ਹਰੀਆਂ ਮਿਰਚਾਂ ਪਾਉਣੀਆਂ ਤਾਂ ਹਰੀਆਂ ਵੀ ਪਾ ਸਕਦੇ ਆ। ਹਲਦੀ। ਬਾਹਰ ਕਾਹਦਾ ਖੜਕਾ ਹੋਇਆ? ਇਹ ਆਪਾਂ ਧਨੀਆ ਪਾਊਡਰ ਪਾਤਾ। ਹੁਣ ਇਹਨਾਂ ਇਹਨੂੰ ਆਪਾਂ ਥੋੜ੍ਹੀ ਜਿਹੀ ਸਿਮ ਗੈਸ 'ਤੇ ਭੁੰਨਾਂਗੇ, ਜਿਹੜੀ ਕਿ ਆਪਣੇ ਤੜਕੇ ਵਧੀਆ ਬਣ ਜੇ ਆਪਣਾ ਤੜਕਾ।
ਉਹ ਮੇਰੀ ਅਜਵਾਇਣ ਤਾਂ ਰਹਿ ਗਈ ਸੀ, ਭੁੱਲ ਗਈ ਸੀ ਮੈਂ। ਹੁਣ ਜਦੋਂ ਆਪਣਾ ਤੜਕਾ ਤੇਲ ਛੱਡੂਗਾ ਨਾ, ਉਦੋਂ ਆਪਾਂ ਫਿਰ ਇਹਦੇ ਵਿੱਚ ਵੇਸਣ ਪਾਵਾਂਗੇ। ਹੁਣ ਦੋ ਮਿੰਟ ਇਹਨੂੰ ਰਿੱਝਣ ਆ ਤੜਕੇ ਨੂੰ ਭੁੱਜ ਜਾਣ ਦਿਓ, ਫਿਰ ਆਪਾਂ ਵੇਸਣ ਪਾਉਂਦੇ ਆ ਇਹਦੇ 'ਚ। ਆਪਣਾ ਵੇਸਣ ਭੁੱਜ ਗਿਆ ਤੇ ਇਸ ਤੋਂ ਬਾਅਦ ਹੁਣ ਆਪਾਂ ਆ ਆਪਣਾ ਤੜਕਾ ਭੁੱਜ ਗਿਆ, ਇਹਨੇ ਤੇਲ ਛੱਡਤਾ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਵੇਸਣ। ਹੁਣ ਆਪਾਂ ਗੈਸ ਗੈਸ ਕਰ ਦਾਂਗੇ ਤੇਜ਼। ਲਓ ਜੀ, ਵਾਹਿਗੁਰੂ। ਲਓ ਜੀ, ਆਪਣਾ ਵੇਸਣ ਵੀ ਵਿੱਚ ਵਧੀਆ ਭੁੱਜ ਗਿਆ, ਭੁਰਜੀ ਆਪਣੀ ਵਧੀਆ ਬਣ ਗਈ ਆ। ਉਹ ਤਾਂ ਵੇਸਣ ਆਪਦੇ ਅਕੋਰਡਿੰਗ ਕੁਆਂਟਿਟੀ ਦੇ ਹਿਸਾਬ ਨਾਲ ਪਾਉਣਾ ਹੁੰਦਾ। ਕਈ ਵਾਰੀ ਵੇਸਣ ਵੱਧ ਵੀ ਪਾ ਲਓ, ਉਹਦੇ ਵਿੱਚ ਕੋਈ ਹਰਜ ਨਹੀਂ ਹੁੰਦਾ। ਤੇ ਜੇ ਆਪਾਂ ਵੇਸਣ ਵੱਧ ਪਾ ਲਾਂਗੇ, ਫਿਰ ਆਪਾਂ ਨੂੰ ਉਹ ਦਿਸਦਾ ਰਹਿੰਦਾ ਵੇਸਣ ਪੀਲਾ ਪੀਲਾ। ਇਹਦੇ ਵਿੱਚ ਹੁਣ ਘੱਟ ਦਿਸਦਾ, ਮੈਂ ਵੈਸੇ ਥੋੜ੍ਹਾ ਘੱਟ ਪਾਇਆ। ਹੁਣ ਮੈਂ ਗੈਸ ਕਰਦੀ ਹਾਂ ਬੰਦ ਤੇ ਹੁਣ ਇਹ ਇਹਨੂੰ ਮੈਂ ਢੱਕ ਦਿੰਨੀ ਹਾਂ।
ਵੈਸੇ ਸਿਮ ਸਿਮ ਆ ਇਹ ਕੜਾਹੀ ਦੇ ਸੇਕ ਨਾਲ ਹੀ ਦੇਖੋ, ਇਹ ਬਿਲਕੁਲ ਕੜਾਹੀ ਦੇ ਨਾਲ ਨਹੀਂ ਲੱਗੀ। ਲੈ, ਜਮਾਂ ਸਾਫ਼ ਪਈ ਹੈ ਕੜਾਹੀ, ਕੜਾਹੀ ਨਾਲ ਨਹੀਂ ਲੱਗੀ। ਤੇ ਇਹਨੂੰ ਆਪਾਂ ਹੁਣ ਢੱਕ ਦਿੰਨੇ। ਬਸ, ਆਪਣੀ ਭੁਰਜੀ ਬਿਲਕੁਲ ਤਿਆਰ ਆ ਜੀ। ਹੁਣ ਆਪਾਂ ਫਤਿਹ ਬੁਲਾਉਨੇ ਆ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਾਇਆ ਕਰੋ ਪਲੀਜ਼, ਮੇਰੀ ਰਿਕੁਐਸਟ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।